ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਨਵਾਂ ਬਲੌਗ। ਬਹੁਤ ਹੀ ਇੰਟਰਸਟਿੰਗ ਬਲੌਗ ਆ ਦੋਸਤੋ, ਫੁੱਲ ਜ਼ਰੂਰ ਦੇਖਿਓ। ਇਲੈਕਸ਼ਨਾਂ ਦੇ ਦਿਨ ਵਾ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਪੰਜਾਬ ਦੇ ਵਿੱਚ, ਤੇ ਇਸ ਪਿੰਡ ਦੇ ਵਿੱਚ ਨੌ ਸਰਪੰਚ ਖੜੇ ਆ ਸਰਪੰਚੀ ਲਈ। ਜਿੱਤ ਕੇ ਨੂੰ ਆ, ਜਿੱਤਣ ਵਾਸਤੇ ਸਿਰਫ ਚਾਹੀਦੀਆਂ ਡੇਢ ਸੌ ਵੋਟ। ਡੇਢ ਸੌ ਵੋਟ ਜਿਹੜਾ ਜਿੱਤ ਗਿਆ, ਲੈ ਗਿਆ, ਉਹ ਸਰਪੰਚ ਬਣ ਗਿਆ। ਚੌਦਾਂ ਪੰਚ ਖੜੇ ਆ ਤੇ ਵਾਰਡ ਸਿਰਫ ਹੈਗੇ ਆ ਪੰਜ ਤੋਂ ਛੇ ਵਾਰਡ। ਚੱਲਦੇ ਆ, ਕਨਫਰਮ ਕਰਦੇ ਆ ਜਾ ਕੇ ਕਿ ਵਾਕਈ ਗੱਲ ਸੱਚ ਵਾ ਕਿ ਸਰਪੰਚ ਦੀ ਚੋਣ ਵਾਸਤੇ ਇੰਨਾ ਭਰਮਾ ਹੁੰਗਾਰਾ ਕਿ ਪਿੰਡ ਦੇ ਵਿੱਚ ਨੌ ਸਰਪੰਚ ਖੜ ਗਏ। ਬਹੁਤ ਛੋਟਾ ਜਿਹਾ ਪਿੰਡ ਆ, ਸੱਤ ਅੱਠ ਸੌ ਵੋਟ ਆ ਪਿੰਡ ਦੇ ਵਿੱਚ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਆ। ਫੁੱਲ ਵੀਡੀਓ ਜ਼ਰੂਰ ਦੇਖਿਓ, ਪਿੰਡ ਦਾ ਨਾਂ ਜਾ ਕੇ ਦੱਸਦੇ ਆ ਜੀ ਅੱਗੇ ਜਾ ਕੇ। ਦੋਸਤੋ, ਅਸੀਂ ਪਿੰਡ 'ਚ ਆ ਗਏ ਆ, ਭਾਜੀ ਹੁਣੀ ਸਾਡੇ ਨਾਲ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਕਹਿੰਦੇ ਨੌ ਸਰਪੰਚ ਖੜੇ ਆ ਜੀ।
ਬਸ ਸੋਨੂੰ ਐ ਨੋ ਚ, ਬਾਕੀ ਅੱਗੇ ਜਾ ਕੇ ਕਨਫਰਮ ਕਰ ਲਾਂਗੇ ਭਾਜੀ, ਸੁਣਿਆ ਐ ਵੀ ਨੌ ਖੜੇ ਆ।
ਕਿ ਨੌ ਸਰਪੰਚ ਆ? ਕਹਿੰਦੇ ਤੇਰਾਂ ਚੌਦਾਂ ਪੰਚ ਖੜੇ ਆ ਜੀ ਤੇ ਨੌ ਸਰਪੰਚ ਆ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਤੇ ਪਿੰਡ ਦੇ ਲੋਕਾਂ ਨੂੰ ਜਾ ਕੇ ਮਿਲਦੇ ਆ। ਇਹ ਭਾਜੀ ਹੁਣੀ ਸਾਡੇ ਦੋਸਤ ਆ ਜੀ, ਅਜੀਜ਼ ਦੋਸਤ ਆ, ਸਾਹਮਣੇ ਖੜੇ ਆ ਭਾਈ ਸਾਹਿਬ ਹੁਣੀ। ਪਿੰਡ ਦੀ ਬਹੁਤ ਹੀ ਵਧੀਆ ਰੌਣਕ ਆ, ਬਹੁਤ ਸੋਹਣਾ ਮਾਹੌਲ ਆ ਪਿੰਡ ਦੇ ਵਿੱਚ। ਚਲੋ ਜੀ, ਚੱਲਦੇ ਆ ਅੱਗੇ, ਕਰਦੇ ਆ ਪਤਾ। ਜੀ ਪਿੰਡ ਵਿੱਚ ਆ ਗਏ ਸੀਗੇ ਤਾਂ ਇੱਥੇ ਭਾਈ ਸਾਹਿਬ ਹੁਣਾਂ ਦੀ ਸੱਥ ਸੀਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਬਹੁਤ ਇੱਕ ਵਧੀਆ ਗੱਲ ਪਤਾ ਲੱਗੀ, ਕਹਿੰਦੇ ਪਿੰਡ 'ਚ ਸਰਪੰਚੀ ਦੀਆਂ ਚੋਣਾਂ ਬਹੁਤ ਹੁੰਮ ਹੁਮਾ ਕੇ ਹੋ ਰਹੀਆਂ ਜੀ।
ਹਾਂਜੀ ਹਾਂਜੀ।
ਕਿੰਨੇ ਸਰਪੰਚ ਖੜੇ ਆ ਜੀ?
ਪੰਜ।
ਇਸ ਵੇਲੇ ਪੰਜ ਸਰਪੰਚ ਖੜੇ ਆ।
ਤੇ ਪੰਚ ਜੀ?
ਪੰਜ ਇਸ ਵੇਲੇ ਤਕਰੀਬਨ ਤੇਰਾਂ ਖੜੇ ਆ ਜੀ।
ਪੰਜ ਤੇਰਾਂ।
ਉਹਦਾ ਸੱਤੂ ਨੂੰ ਚੌਦਾਂ ਹੋਣੇ ਆ ਨਾ, ਇੱਕ ਮੈਕਸਿਮਮ ਬਣ ਗਿਆ ਮਤਲਬ ਲੇਡੀ।
ਹਾਂਜੀ। ਭਾਜੀ ਸੱਤ ਵਾਰਡ ਆ ਤੇ ਟੋਟਲ ਵੋਟਾਂ ਕਿੰਨੀਆਂ ਆ ਜੀ?
ਹਾਂ, ਸੱਤ ਵਾਰਡ ਆ। ਟੋਟਲ ਵੋਟਾਂ ਹੈਗੀਆਂ ਜੀ ਸਾਢੇ ਅੱਠ ਸੌ ਲਾ ਲਓ ਤੁਸੀਂ।
ਸਾਢੇ ਅੱਠ ਸੌ ਵੋਟ।
ਹਾਂ
ਤੇ ਭਾਜੀ ਵੀ ਜੇ ਪੰਜ ਸਰਪੰਚ ਖੜੇ ਆ ਤੇ ਫਿਰ ਤਾਂ ਡੇਢ ਸੌ ਵੋਟ ਵਾਲਾ ਜੇਤੂ ਹੋਊਗਾ ਜੀ।
ਹਾਂ ਹਾਂਜੀ, ਇਹ ਡੇਢ ਸੌ ਪੌਣੇ ਦੋ ਸੌ ਵਾਲਾ ਜੇਤੂ ਹੈ ਵੇਲੇ।
ਜੇਤੂ ਹੋਊਗਾ ਜੀ।
ਹਾਂਜੀ,
ਉਹਦੇ ਵਿੱਚ ਕੁਝ ਵੋਟਾਂ ਉਹ ਵੀ ਹੋਣਗੀਆਂ ਜਿਹੜੀਆਂ ਨਹੀਂ ਮਤਲਬ।
ਨਹੀਂ ਵੀ ਪੈਣੀ ਆ। ਮੈਕਸਿਮਮ ਜੇ ਸਾਢੇ ਅੱਠ ਸੌ ਵੋਟ ਹੈਗੀ ਤੇ ਸਾਡੀ ਵੋਟ ਘੱਟੋ ਘੱਟ ਸੱਤ ਕੁ ਸੌ ਪੋਲ ਹੋਣੀ ਹੈ ਵੱਧ ਤੋਂ ਵੱਧ।
ਅੱਛਾ ਜੀ, ਪਤਾ ਲੱਗਾ ਕਹਿੰਦੇ ਤੁਸੀਂ ਵੀ ਖੜੇ ਆ।
ਹਾਂਜੀ, ਉਹ ਹਾਂਜੀ, ਮੈਂ ਵੀ ਸਰਪੰਚ।
ਕੀ ਏਜੰਡਾ ਹੈ ਭਾਜੀ ਆਪਣਾ ਫਿਰ ਪਿੰਡ ਨੂੰ ਲੈ ਕੇ ਜੀ?
ਪਿੰਡ ਨੂੰ ਲੈ ਕੇ ਸਾਡੇ ਨਾ ਵਿਕਾਸ ਬਹੁਤ ਘੱਟ ਹੋਇਆ ਹੈ ਕਿ ਵਿਕਾਸ ਕਰਨਾ ਚਾਹੁੰਦੇ ਪਿੰਡ ਦਾ।
ਅੱਛਾ ਜੀ,
ਹਾਂਜੀ, ਕੁਝ ਸਾਡੀਆਂ ਗਲੀਆਂ ਜਿੱਦਾਂ ਮਤਲਬ ਵੀ ਸਾਡੇ ਨਾ ਇੱਕ ਨਾ ਕਲੋਨੀਆਂ ਨੂੰ ਸੜਕ ਜਾਂਦੀ ਆ ਉਹ ਰੋਡ ਦੇ ਉੱਤੋਂ, ਉਹ ਵੀ ਇੱਦਾਂ ਹੀ ਆ, ਤੇ ਉੱਧਰ ਘੱਟੋ ਘੱਟ ਵੀਹ ਪੱਚੀ ਘਰ ਹੈਗੇ ਆ।
ਅੱਛਾ ਜੀ, ਠੀਕ ਹੈ ਜੀ।
ਤੇ ਇੱਕ ਸੜਕ ਸਾਡੀ ਹੈਗੀ ਆ ਸਿਵਿਆਂ ਵਾਲੀ, ਬਿਲਕੁਲ ਹੀ ਗੰਦੀ ਇੰਨੀ ਸੜਕ ਆ, ਮਤਲਬ ਵੀ ਜਦੋਂ ਮੀਂਹ ਮੂੰਹ ਪੈਂਦਾ ਤੇ ਟੋਏ ਟਿੱਬੇ ਬਹੁਤ ਹੁੰਦੇ, ਤੇ ਜੇਕਰ ਅਸੀਂ ਸੰਸਕਾਰ ਕਰਨ ਵੀ ਜਾਣਾ ਹੋਵੇ ਨਾ ਤੇ ਸਾਨੂੰ ਤੰਗੀ ਬਹੁਤ ਹੁੰਦੀ ਉਸ ਵੇਲੇ।
ਜੀ, ਠੀਕ ਹੈ ਜੀ।
ਅਸੀਂ ਉਹ ਵੀ ਇੱਕ ਰੋਡ ਬਣਾਉਣਾ ਚਾਹੁੰਦੇ ਆ। ਇੱਕ ਸਾਡੇ ਭਾਈਚਾਰੇ ਵਿੱਚ ਬੰਦੇ ਇੱਧਰਲੀ ਸਾਈਡ ਹੈਗੇ ਖੜੇ ਆ।
ਅੱਛਾ ਜੀ।
ਮਤਲਬ ਅਸੀਂ ਉਹਨਾਂ ਵਾਸਤੇ ਵੀ ਕੁਛ ਕਰਨਾ ਚਾਹੁੰਦੇ। ਉਹਨਾਂ ਦਾ ਵੀ ਮਤਲਬ ਇੱਕ ਸਾਡੇ ਪਿੰਡ ਵੱਲ ਨੂੰ ਆਉਣ ਨੂੰ ਰੋਡ ਆ ਉਹਨਾਂ ਦਾ ਇੱਕ, ਮਤਲਬ ਉਹ ਵੀ ਬਹੁਤ ਗੰਦਾ ਰੋਡ ਆ ਜਦੋਂ ਮੀਂਹ ਪਾਣੀ।
ਜੀ। ਗੁੱਜਰ ਭਾਈਚਾਰੇ ਦੇ ਲੋਕ ਆ?
ਨਹੀਂ, ਆਪਣੇ ਹੀ ਆ ਬਰਾਦਰੀ, ਐਸੀ ਬਰਾਦਰੀ ਆ।
ਪਿੰਡ ਨਾਲ ਹੀ ਅਟੈਚ ਹੁੰਦਾ ਹੈ।
ਤੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਸਾਰੀਆਂ ਬਰਾਦਰੀਆਂ ਪਿੰਡ ਦੇ ਵਿੱਚ ਹੈਗੀਆਂ ਕਿ?
ਨਹੀਂ, ਤਕਰੀਬਨ ਸਾਰੀਆਂ ਨਹੀਂ ਹੈਗੀਆਂ ਸਾਡੇ, ਸਾਰੀਆਂ ਨਹੀਂ ਹੈਗੀਆਂ, ਬਸ ਦੋ
ਅੱਛਾ ਜੀ।
ਸਾਰੀਆਂ ਬਹੁਤ ਘੱਟ।
ਚਾਰ ਹੀ ਬਰਾਦਰੀਆਂ ਸਾਡੇ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਸਰਪੰਚ ਖੜੇ ਆ ਉਹ ਅ, ਅਲੱਗ-ਅਲੱਗ ਬ- ਬਰਾਦਰੀ ਦੇ ਜਾਂ ਇੱਕ ਬਰਾਦਰੀ ਦੇ ਹੀ ਆ ਜੀ?
ਨਹੀਂ, ਅਲੱਗ-ਅਲੱਗ ਬਰਾਦਰੀ ਦੇ।
ਅਲੱਗ ਅਲੱਗ ਜੀ।
ਅਲੱਗ-ਅਲੱਗ ਬਰਾਦਰੀ ਦੇ ਆ।
ਹਾਂਜੀ
ਤੇ ਮਤਲਬ ਇੱਕ ਛੋਟਾ ਜਿਹਾ ਪਿੰਡ ਆ ਭਾਜੀ ਕਹਿ ਸਕਦੇ ਆ।
ਹਾਂਜੀ
ਤੇ ਭਾਜੀ ਕਹਿੰਦੇ ਆਲੇ ਦੁਆਲੇ ਜੰਗਲ ਨਾਲ ਘਿਰਿਆ ਹੋਇਆ ਪਿੰਡ ਆ, ਕਾਫੀ ਪ- ਪੰਚਾਇਤੀ ਜ਼ਮੀਨ ਬਹੁਤ ਆ।
ਬਿਲਕੁਲ ਭਾਜੀ।
ਹਾਂਜੀ ਹਾਂਜੀ ਹੈਗੇ।
ਹਾਂਜੀ ਹਾਂਜੀ।
ਕਿੰਨੀ ਕੁ ਜ਼ਮੀਨ ਪੰਚਾਇਤੀ ਆ ਜੀ?
ਇੱਕ ਸੌ ਵੀਹ ਕਿੱਲੇ ਹੈਗੀ ਹੈ, ਜਿਹਦੇ ਵਿੱਚੋਂ ਆਬਾਦ ਹੈਗੇ ਆ ਮੈਨੂੰ ਲੱਗਦਾ ਅੱਸੀ ਪਚਾਸੀ ਕਿੱਲੇ ਆਬਾਦ ਆ, ਬਾਕੀ ਮਤਲਬ
ਫਿਰ ਉਹ ਜ਼ਮੀਨ ਪਿੰਡ ਵਾਹੁੰਦਾ ਆ ਜਾਂ ਆਪਾਂ ਕਿਸੇ ਠੇਕੇ ਨੂੰ ਦਿੰਦੇ ਆ ਜੀ?
ਬੋਲੀ ਤੇ ਚੜ੍ਹਦੀ ਹੈ ਜੀ ਸਾਡੇ ਕੋਲ।
ਹਰੇਕ ਸਾਲ ਕੀ ਠੇਕਾ ਚੜ ਜਾਂਦਾ ਜੀ ਇੱਥੇ?
ਹਾਂਜੀ। ਠੇਕਾ ਘੱਟੋ ਘੱਟ ਮੈਕਸੀਮਮ ਮੈਨੂੰ ਲੱਗਦਾ ਪਿੱਛੇ ਜੀ ਬੋਲੀ ਹੋਈ ਸੀ, ਮਤਲਬ ਜਿੱਦਾਂ ਅਲੱਗ-ਅਲੱਗ ਬੋਲੀ ਹੁੰਦੀ ਨਾ, ਜਿੱਦਾਂ ਪਹਿਲਾਂ ਕਈ ਸੱਤ ਸਾਲ ਦੀ ਆ, ਕਈ ਸਾਲ ਵਾਸਤੇ ਆ।
ਅੱਛਾ ਜੀ। ਅੱਛਾ ਜੀ।
ਤੇ ਹੁਣ ਪਿੱਛੇ ਜੀ ਬੋਲੀ ਹੋਈ ਸੀਗੀ, ਕਹਿੰਦੇ ਵੀ ਵੀਹ ਪੱਚੀ ਹਜ਼ਾਰ ਨੂੰ ਕਿੱਲਾ ਗਿਆ ਆ।
ਅੱਛਾ ਜੀ।
ਹਾਂਜੀ।
ਉਹ ਫਿਰ ਪਿੰਡ ਦੇ ਲੋਕ ਹੀ ਵਾਹੁੰਦੇ ਜਾਂ ਕੋਈ ਆ, ਬਾਹਰ ਲਾ ਕੇ ਵੀ ਵਾਹ ਸਕਦਾ?
ਨਹੀਂ, ਬਾਹਰਲੇ ਵੀ ਵਾਹੁੰਦੇ ਆ ਤੇ ਪਿੰਡ ਦੇ ਤਕਰੀਬਨ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਪਿੰਡ ਦਾ ਹੈਗਾ ਇੱਥੇ ਵਾਹੁਣ ਡਿਆ ਆ।
ਪਿੰਡ ਦਾ ਨਹੀਂ ਬੰਦਾ, ਬਾਹਰਲੇ ਬੰਦੇ ਆ।
ਬਾਹਰਲੇ ਬੰਦੇ।
ਅੱਛਾ, ਬਾਹਰਲੇ
ਹਾਂ-
ਬਾਹਰਲੇ
ਬੰਦੇ ਆਉਂਦੇ ਆ ਜੀ।
ਹਾਂਜੀ
ਬੰਦੇ ਆ।
ਤੇ ਬਾਬਾ ਜੀ ਹੋਰ ਕੀ ਏਜੰਡਾ ਕਿ ਇੰਨੀ ਸਰਪੰਚੀ ਦੇ ਲੋਕੀ ਖੜੇ ਆ, ਕਿ ਮਤਲਬ ਸਾਰਿਆਂ ਦਾ ਕੰਮ ਦੇ ਪਿੰਡ ਦਾ ਵਿਕਾਸ ਕਰਨਾ ਹੀ ਆ ਜੀ?
ਕਈ ਵਿਕਾਸ ਕਰਨਾ, ਕਈ ਨਾ ਜਾਂ ਤਾਂ ਵਿਕਾਸ ਕਰਨਾ ਤੇ ਜਾਂ ਤਾਂ ਕਰਕੇ ਦੱਸਣ ਪਏ।
ਹਾਂਜੀ। ਜੀ।
ਤੇ ਜਿਹੜੇ ਗ- ਗ- ਬੰਦੇ ਗ- ਗਲਤ ਕੰਮ ਕਰਦੇ ਤੇ ਪਏ।
ਅੰਕਲ ਜੀ, ਜਿੱਥੇ ਤੱਕ ਮੈਨੂੰ ਲੱਗਦਾ ਤੁਹਾਡੇ ਗ੍ਰਾਮ ਪੰਚਾਇਤ ਪੰਚਾਇਤ ਹਾਊਸ ਵੀ ਬਣਿਆ ਹੋਇਆ ਆ, ਕਈ ਪਿੰਡਾਂ 'ਚ ਤਾਂ ਉਹ ਵੀ ਨਹੀਂ ਹੈਗਾ ਇਸ ਟਾਈਮ।
ਹਾਂਜੀ।
ਨਹੀਂ, ਉਹ ਤਾਂ ਠੀਕ ਆ।
ਇਹ ਸੱਚ ਵਾ, ਮੈਂ ਅ, ਮੈਨੂੰ ਨਹੀਂ ਪਤਾ ਤੁਹਾਡੇ ਪਹਿਲਾਂ ਸਰਪੰਚ ਕੌਣ ਸੀ ਇੱਥੇ, ਪਰ ਮੈਂ ਇਹ ਕਹਿ ਸਕਦਾ ਜੀ ਅ, ਜਿਹਨੇ ਵੀ ਪੰਚਾਇਤ ਹਾਊਸ ਬਣਾਇਆ ਆ ਨਾ, ਪਰ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਕਿਸੇ ਕਈਆਂ ਪਿੰਡਾਂ ਦੇ ਵਿੱਚ ਭਾਜੀ।
ਹਮ।
ਇੱਕ ਨਹੀਂ ਹੈ ਭਾਜੀ, ਸਾਡੇ ਪਿੰਡ ਦੇ ਵਿੱਚ ਦੋ ਪੰਚਾਇਤ ਹਾਊਸ ਬਣੇ ਆ।
ਦੋ ਪੰਚਾਇਤ ਘਰ ਆ,
ਅੱਛਾ ਜੀ।
ਹਾਂਜੀ, ਇੱਕ ਦੇ ਵਿੱਚ ਡਾਕਖਾਨਾ ਹੈਗਾ ਆ,
ਇੱਕ ਇੱਧਰ ਬਣਿਆ ਜੀ, ਇੱਕ ਇੱਕ ਇੱਥੇ, ਇੱਕ ਪਰ।
ਅੱਛਾ ਜੀ।
ਨਾਲ ਡਾਕਖਾਨਾ ਵੀ ਇਹ ਪਿੰਡ 'ਚ ਹੀ ਆ ਸਾਡੇ, ਤੇ ਬਹੁਤ ਵਧੀਆ ਬਣਾਇਆ, ਤਿਆਰ ਕੀਤਾ ਹੈ।
ਜੀ। ਅੱਛਾ ਜੀ।
ਇਹ ਪਿਛਲੀ ਸਰਪੰਚੀ 'ਚ ਹੀ ਬਣਿਆ ਹੈ।
ਜੀ।
ਠੀਕ ਹੈ ਜੀ, ਬਾਕੀ ਅੱਗੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ।
ਪਹਿਲਾਂ ਮੈਨੂੰ ਪਤਾ ਲੱਗਾ ਸੀਗਾ ਕਿ ਨੌ ਸਰਪੰਚ ਖੜੇ ਇਸ ਪਿੰਡ ਦੇ ਵਿੱਚ।
ਨਹੀਂ ਨਹੀਂ ਭਾਜੀ, ਨੋ ਨਹੀਂ, ਪੰਜ।
ਨੌ ਨਹੀਂ ਹੈਗੇ ਜੀ, ਪੰਜ ਹੀ ਸਰਪੰਚ ਹੈ ਜੀ।
ਪੰਜ ਸਰਪੰਚ ਖੜੇ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮਤਲਬ ਅ, ਵਿਕਾਸ ਤਾਂ ਹੋਇਆ ਆ, ਗਲੀਆਂ ਬਣੀਆਂ ਆ, ਪਰ ਤੁਸੀਂ ਹੋਰ ਕਰਨਾ ਚਾਹੁੰਦੇ ਹੋ।
ਹਾਂਜੀ,
ਹਾਂਜੀ ਹਾਂਜੀ।
ਇੱਕ ਯੰਗਸਟਰ ਅੱਗੇ ਆ ਰਹੇ ਆ ਭਾਜੀ ਕਿ ਨਹੀਂ ਹਜੇ ਤੱਕ?
ਬਿਲਕੁਲ ਜੀ।
ਮਤਲਬ ਉਹ ਸਾਰੇ ਮਤਲਬ ਜਿਹੜੀ ਜਿਹੜੇ ਖੜੇ ਉਮੀਦਵਾਰ ਵਾ ਕਿ ਉਹ ਓਲਡ ਏਜ ਆ ਜੀ?
ਨਹੀਂ, ਤਕਰੀਬਨ ਜਾਣੀ ਕਿ ਨਵੇਂ ਮੁੰਡੇ ਹੀ ਆ,
ਨਹੀਂ
ਅੱਛਾ ਜੀ।
ਇੱਕ ਦੋ ਹੀ ਆ ਜਿਹਦੇ ਵਿੱਚ ਜਾਣੀ ਕਿ ਸਮਝਦਾਰ ਵੀ ਵੈਸੇ ਹੋਣੇ ਚਾਹੀਦੇ ਆ ਜਿਹੜੇ ਬੰਦੇ ਹੈਗੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਹਾਂ ਵੀ ਕੋਈ ਉੱਦਾਂ ਦਾ ਬੰਦਾ ਨਾ ਹੋਵੇ ਵੀ ਖ- ਖੜੇ ਜੰਗਮੈਨ ਹੀ ਹੋਣ।
ਜੀ। ਜੀ।
ਠੀਕ ਹੈ ਨਾ?
ਹਾਂਜੀ, ਇਹ ਤਾਂ ਆਪਣਾ ਹੱਕ ਵਾ ਜੀ ਜਿਹੜਾ।
ਤੇ ਇਹ ਤਾਂ ਆਪਣਾ ਹੱਕ ਹੈ।
ਬਿਲਕੁਲ ਜੀ।
ਤੇ ਪੰਚਾਇਤ ਜਿਹੜੀ ਜਿਹੜੇ ਪੰਚ ਵਾ ਉਹ ਵੀ ਫਿਰ ਮਤਲਬ ਤੇਰਾਂ ਚੌਦਾਂ ਹੈਗੇ ਆ ਨਾ ਜੀ?
ਹਾਂਜੀ।
ਹਾਂਜੀ, ਚੌਦਾਂ ਉੱਦਾਂ ਹਾਂ ਚੌਦਾਂ, ਇਸ ਵੇਲੇ ਤੇਰਾਂ, ਮਤਲਬ ਇੱਕ ਲੇਡੀ ਬਣ ਗਈ ਉਹ ਆ, ਤੇ ਬਾਰਾਂ ਦਾ ਮੁਕਾਬਲਾ ਆ।
ਅੱਛਾ ਜੀ। ਤੁਸੀਂ ਕੀ ਉਮੀਦ ਲੈ ਕੇ ਚੱਲੇ ਹੋ ਭਾਜੀ ਕਿ ਪੰਜ ਸਰਪੰਚ ਵਾ, ਡੇਢ ਸੌ ਇੱਕ ਸੌ ਸੱਤਰ ਵੋਟਾਂ ਜਿੱਤ ਲਈ ਚਾਹੀਦੀਆਂ ਆ, ਪੈ ਜਾਣਗੀਆਂ ਵੋਟਾਂ ਇੰਨੀਆਂ ਕੁ?
ਹਾਂਜੀ ਹਾਂਜੀ।
ਲੋਕਾਂ ਦਾ ਹੈ ਰੁਝਾਨ?
ਦੇਖੋ ਮੈਂ ਦੇਖੋ ਜੀ, ਐ ਕਿ ਰੁਝਾਨ ਤੇ ਹੈਗਾ ਆ, ਬਿਲਕੁਲ ਹੈਗਾ, ਕਿਉਂਕਿ ਮੈਂ ਪਿਛਲੀ ਵਾਰੀ ਇਲੈਕਸ਼ਨ ਲੜਿਆ ਸੀਗਾ ਤੇ ਮੈਂ ਵੀ ਪੰਜ ਸੱਤ ਵੋਟਾਂ ਤੋਂ ਹਾਰਿਆ ਸੀਗਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸਰਪੰਚ ਲਈ ਸਰਪੰਚ ਨੂੰ ਬਹੁਤ ਕੁਝ ਕਰਨਾ ਪੈਂਦਾ ਭਾਜੀ। ਕਹਿੰਦੇ ਸਰਪੰਚ ਦੀ ਅਪਰੋਚ ਮਤਲਬ ਐਮਐਲਏ ਜਿੰਨੀ ਹੁੰਦੀ ਆ, ਜੇ ਚਾਹੇ ਸਰਪੰਚ ਬਣ ਗਿਆ ਚਾਹੇ ਐਮਐਲਏ ਬਣ ਗਿਆ, ਉਹ ਇੱਕ ਬਰਾਬਰ ਆ।
ਭਾਜੀ ਕੋਈ ਹਾਂ
ਫਿਰ ਸਮਾਂ ਤਾਂ ਇਹੀ ਕੱਢਣਾ ਪੈਂਦਾ ਕਿ ਆਪਣੇ ਲਈ ਤਾਂ ਰੋਟੀ ਖਾਣ ਨੂੰ ਸਮਾਂ ਨਹੀਂ ਹੁੰਦਾ ਉਸ ਟਾਈਮ।
ਦੇਖੋ, ਇਸ ਵੇਲੇ ਸਮਾਂ ਤੇ ਕੱਢ ਮੈਂ ਸਮਾਂ ਕੱਢਦਾ, ਹੁਣ ਵੀ ਕੱਢਦਾ ਲੋਕਾਂ ਲਈ।
ਅੱਛਾ ਜੀ।
ਜੇ ਕੋਈ ਬੰਦਾ ਆਉਂਦਾ ਸਾਡੇ ਕੋਲ, ਕਿਤੇ ਥਾਣੇ ਜਾਣਾ, ਕਚਹਿਰੀਆਂ ਜਾਣਾ, ਕਿਤੇ ਹੋਰ ਜਾਣਾ, ਅਸੀਂ ਤਾਂ ਵੀ ਸਮਾਂ ਕੱਢਦੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਬਾ ਜੀ, ਹੋਰ ਤੁਸੀਂ ਤਾਂ ਪੁਰਾਣੇ ਆ ਇੱਥੇ।
ਮੈਂ ਵੀ ਖੜਾ ਸੀ ਪ- ਪਿਛਲੀ ਵਾਰ, ਇਹ ਵੀ ਖੜਾ ਸੀ, ਮੈਨੂੰ ਪਈਆਂ ਚਾਲੀ ਵੋਟਾਂ ਤੇ ਮੈਂ ਤਾਂ ਗੁੱਸੇ ਹੋਣਾ ਹੀ ਹੋਣਾ ਪਿੰਡ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਇਆ ਆਇਆ
ਅੱਛਾ।
ਤੇ ਮੈਂ ਉਹ ਉਹ- ਉਹ ਜਿਨ੍ਹਾਂ ਨੇ ਮੈਨੂੰ ਨਹੀਂ ਪਾਈਆਂ ਤਾਂ ਉਹ ਮੈਂ ਉਹਨਾਂ ਨੂੰ ਕਿੱਦਾਂ ਪਾਉਂਗਾ?
ਆਇਆ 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 ਇੱਧਰ।
ਅੱਛਾ ਜੀ।
ਜਿਹਨਾਂ ਵੋਟਾਂ ਨਹੀਂ ਪਾਈਆਂ ਮੈਨੂੰ, ਮੈਂ ਆ ਕੇ ਨਹੀਂ ਖੜਾ ਹੋਇਆ।
ਤੁਸੀਂ ਇਸ ਵਾਰ ਵੀ ਫੇਰ ਖੜੇ ਜੀ? ਅੱਛਾ ਜੀ।
ਅਗਲੀ ਵਾਰ ਆਪਾਂ ਦੋ ਤਿੰਨ ਬੰਦੇ ਸੀਗੇ ਤੋ ਫਿਰ
ਜੀ। ਭਾਜੀ ਸਰਪੰਚ ਹੀ ਜਨਰਲ ਵਾ ਜਾਂ ਰਿਜ਼ਰਵ ਕੋਟੇ ਚ ਆ ਜੀ?
ਇਹ ਜਰਨਲ ਹੈ।
ਜਨਰਲ ਹੈ ਜੀ।
ਅੱਛਾ ਜੀ, ਉਹਦੇ ਚ ਤਾਂ ਸਾਰੇ ਖੜੇ ਹੋ ਸਕਦੇ ਆ,
ਸਾਰੇ
ਹਾਂਜੀ, ਸਾਰੇ।
ਉਹਦੇ ਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ।
ਖੜੇ ਹੋ ਸਕਦੇ।
ਹਾਂਜੀ ਹਾਂਜੀ।
ਬਿਲਕੁਲ।
ਬਾਬਾ ਜੀ, ਕਿੰਨੀ ਉਮਰ ਹੋ ਗਈ ਜੀ ਆਪਣੀ?
ਸੱਠ।
ਮਤਲਬ ਤੁਸੀਂ ਤਾਂ ਕਾਫੀ ਜਾਂ ਬਾਰਾਂ ਪੰਚਾਇਤਾਂ ਦੇਖ ਲਈਆਂ ਆਪਣਾ ਨਾ ਜੀ। ਪਿੰਡ 'ਚ ਜ਼ਮੀਨ ਆ, ਗ੍ਰਾਂਟ ਦੀ ਤਾਂ ਲੋੜ ਨਹੀਂ ਪੈਂਦੀ ਹੋਣੀ ਭਾਜੀ?
ਨਹੀਂ ਪੈਂਦੀ, ਨਹੀਂ ਪੈਂਦੀ, ਹਾਂ।
ਨਾ ਨਹੀਂ ਪੈਂਦੀ ਜੀ।
ਅੱਛਾ ਜੀ।
ਹਾਂਜੀ
ਉਹ ਵੰਡਣੀ ਪੈ ਜਾਂਦੀ ਹੈ ਤੇ ਉਦਾਂ ਨਹੀਂ ਗ੍ਰਾਂਟ ਦੀ ਲੋੜ ਨਹੀਂ ਹੁੰਦੀ।
ਗ੍ਰਾਂਟ ਦੀ ਲੋੜ ਨਹੀਂ ਆ।
ਗ੍ਰਾਂਟ ਦੀ ਲੋੜ ਉਸ ਟਾਈਮ ਹੀ ਹੈ ਜਿਸ ਟਾਈਮ ਕਿ ਠੀਕ ਹੈ ਪੰਚਾਇਤ ਦਾ ਪੈਸਾ ਨਹੀਂ ਆ ਰਿਹਾ, ਪੰਚਾਇਤ ਦੀ ਜ਼ਮੀਨ ਦਾ ਨਹੀਂ ਆ ਰਿਹਾ, ਤਾਂ ਹਾਂ ਵੀ ਪੈਸਾ ਪੰਚਾਇਤ ਨੇ ਲਾਣਾ ਵੀ ਕਿੱਥੋਂ ਹੈ।
ਜਿਹੜੀ ਜਿਹੜੀ ਭਾਜੀ ਠੇਕੇਦਾਰੀ ਆਉਂਦੀ ਆ, ਉਹ ਤੁਸੀਂ ਪਿੰਡ ਤੇ ਆਪਣੀ ਮਰਜ਼ੀ ਨਾਲ ਲਾ ਸਕਦੇ ਆ?
ਹਾਂਜੀ, ਉਹ ਲਾ ਸਕਦੇ ਆ, ਲਾ ਸਕਦਾ।
ਉਹ ਸਰਪੰਚ ਲਾ ਸਕਦਾ ਆ, ਉਹਦੇ ਲਈ ਮਨਜ਼ੂਰੀ ਵਗੈਰਾ ਲੈਣੀ ਪੈਂਦੀ ਆ।
ਵੀਡੀਓ ਦਫ਼ਤਰ ਤੋਂ ਲੈਣੀ ਪੈਣੀ। ਹਾਂਜੀ
ਮਤਲਬ ਉਹ ਵਿਕਾਸ ਭਾਜੀ ਇੱਕ ਸੌ ਵੀਹ ਕਿੱਲੇ ਬਹੁਤ ਹੁੰਦੇ ਆ,
ਬਹੁਤ ਹੈ।
ਹਾਂਜੀ
ਜੇ ਆਪਾਂ ਵਧੀਆ ਕੋਈ ਖੇਤੀ ਕਰਦਾ, ਜੇ ਤੀਹ ਚਾਲੀ ਹਜ਼ਾਰ ਨੂੰ ਕਿੱਲਾ ਚੜਦਾ ਤਾਂ ਕਾਫੀ ਹੋ ਜਾਂਦਾ ਹੈ ਜੀ।
ਹਾਂਜੀ।
ਬਿਲਕੁਲ।
ਮਤਾ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਅਸੀਂ ਕਿੱਦਾਂ ਕਹਿ ਦਾਂਗੇ ਵੀ ਕਾਗਜ਼ਾਂ 'ਚ ਬਣ ਗਿਆ ਹੈ?
ਬਿਲਕੁਲ ਜੀ।
ਲੇਕਿਨ ਇਹ ਦੋ ਤਿੰਨ
ਠੀਕ ਹੈ ਜੀ।
ਜਿਹੜੀ ਇੱਕ ਤੇ ਹਵਾ ਵੀ ਹੁੰਦੀ ਹੈ, ਇੱਕ ਬੰਦਾ ਉਦਾਂ ਹੀ ਜਾ ਕੇ ਉੱਥੇ ਕਹਿਣਾ ਯਾਰ ਆਹ ਬਣ ਗਿਆ ਜੀ, ਅਜਾ ਕਾਗਜ਼ਾਂ 'ਚ ਬਣਿਆ, ਜਾਂ ਤਾਂ ਸਾਨੂੰ ਪ੍ਰੂਫ ਦੇਵੇ ਕੋਈ ਵੀ ਬਣਿਆ ਕਿ ਨਹੀਂ ਬਣਿਆ, ਫਿਰ ਬੰਦਾ ਇਨਕੁਆਰੀ ਵੀ ਕਰਾਉਂਦਾ ਹੈ।
ਬਿਲਕੁਲ ਜੀ। ਠੀਕ ਹੈ, ਬਿਲਕੁਲ ਜੀ।
ਹਾਂਜੀ, ਤੇ ਹੁਣ ਜਦੋਂ ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ ਤਾਂ ਅਸੀਂ ਕਿੱਦਾਂ ਇਨਕੁਆਰੀ ਕਰਵਾਈਏ?
ਨਹੀਂ ਭਾਜੀ, ਮੈਂ ਜੋ ਪਿੰਡ 'ਚ ਮੈਂ ਲੰਘਦਾ ਆਇਆ ਨਾ, ਜਿਹਦਾ ਮੈਨੂੰ ਵੀ ਵਧੀਆ ਲੱਗਾ, ਗ੍ਰਾਮ ਪੰਚਾਇਤ ਮੰਦਿਰ ਬਣਿਆ, ਗੁਰਦੁਆਰੇ ਬਣੇ ਵੇ ਆ, ਮਤਲਬ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਪਿੰਡ 'ਚ ਵਿਕਾਸ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਇਹ ਗੱਲ ਪੱਕੀ ਹੈ, ਵਿਕਾਸ ਸਾਡੇ ਹੋਇਆ ਪਿੰਡ।
ਹੋਇਆ ਭਾਜੀ, ਆਹ
ਹਾਂਜੀ।
ਬਹੁਤ ਵਿਕਾਸ ਹੈ ਅੱਗੇ ਨਾਲੋਂ ਯਾਰ ਭਾਜੀ।
ਰੋਡਾਂ ਜਿਹੜੀਆਂ ਬਣੀਆਂ ਹੋਈਆਂ ਆ।
ਨਹੀਂ ਨਹੀਂ, ਵਿਕਾਸ ਸਾਡੇ ਹੋਇਆ, ਇਹ ਨਹੀਂ ਗੱਲ ਅਸੀਂ ਨਹੀਂ ਕਹਿ ਸਕਦੇ ਨਹੀਂ ਹੋਇਆ।
ਹਾਂਜੀ,
ਮਤਲਬ ਹੁਣ ਕੁਝ ਕਮੀਆਂ ਰਹਿ ਗਈਆਂ ਆ, ਉਹ ਪੂਰੀਆਂ ਕਰਨੀਆਂ।
ਉਹ ਪੂਰੀਆਂ ਕਰਨੀਆਂ ਜੀ।
ਹਾਂਜੀ।
ਇੱਕ ਸਾਡੇ ਪਿੰਡ ਨੂੰ ਇਹ ਦੂਸਰੇ ਪਿੰਡ ਨੂੰ ਇਹ ਰੋਡ ਜੋੜਦਾ ਨੰਗਲ ਨੂੰ।
ਅੱਛਾ ਜੀ।
ਇਹ ਵੀ ਕਹਿੰਦੇ ਸੀਗੇ, ਸੁਣਿਆ ਆ ਅਸੀਂ ਤੇ ਸਾਨੂੰ ਨਹੀਂ ਪਤਾ ਵੀ ਕਾਗਜ਼ਾਂ 'ਚ ਹੈ ਪੱਕੀ ਹੈ ਜਾਂ ਨਹੀਂ ਹੈ,
ਸੜਕ ਪੱਕੀ ਪੱਕੀ ਬਣਾਉਣੀ ਸੜਕ।
ਅੱਛਾ ਜੀ।
ਲੇਕਿਨ ਇਹ ਵੀ ਹੁਣ ਪੱਕਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਬਾਰਿਸ਼ ਪੈਂਦੀ ਤਾਂ ਇੱਥੋਂ ਬਿਲਕੁਲ ਨਿਕਲ ਹੀ ਨਹੀਂ ਸਕਦਾ ਬੰਦਾ ਬਿਲਕੁਲ ਵੀ।
ਠੀਕ ਹੈ ਜੀ।
ਪਿੰਡ ਦਾ ਵਿਕਾਸ ਤੇ ਸਾਰੀ ਜ਼ਿੰਦਗੀ ਮੁੱਕਦਾ ਹੀ ਨਹੀਂ, ਤੁਸੀਂ ਜੋ ਮਰਜ਼ੀ ਕਰੋ। ਜਿੱਦਾਂ ਪਿਛਲਾ ਹੋ ਗਿਆ ਫਿਰ ਉਹਨੂੰ ਨਵਾਂ ਕਰਨੇ ਪੈ ਜਾਂਦਾ ਹੈ, ਇੱਦਾਂ ਹੀ ਹੁੰਦੀ ਨਾ।
ਜੀ।
ਫਿਰ ਮਤਲਬ ਅੱਗੇ ਤੋਂ ਅੱਗੇ ਮਤਲਬ ਕੰਮ ਵਧੀ ਜਾਣਾ ਇਹਦਾ ਹੁਣ।
ਤੁਹਾਡਾ ਸ਼- ਅਹ, ਇਹ ਸ਼ਾਮ ਚੁਰਾਸੀ ਏਰੀਆ ਹੈ ਜੀ?
ਮੇਰਾ ਹਾਂਜੀ ਸ਼ਾਮ ਚੁਰਾਸੀ ਏਰੀਆ।
ਸ਼ਾਮ, ਠੀਕ ਹੈ ਜੀ।
ਹੂੰ।
ਧੰਨਵਾਦ ਭਾਜੀ, ਸ਼ੁਕਰੀਆ ਜੀ ਤੁਹਾਡਾ, ਆਲ ਦੀ ਬੈਸਟ ਭਾਜੀ ਤੁਹਾਨੂੰ।